ਜੀਵਨ ਤੱਤ ਇੰਤਜ਼ਾਮ। ਸੰਤਾ ਸਿਉਂ ਦੀ ਬੜੀ ਰੀਝ ਸੀ ਕਦੇ ਕੁੰਭ ਦਾ ਇਸ਼ਨਾਨ ਕਰੇ। ਸਾਥ ਲਈ ਕਈਆਂ ਨੂੰ ਪੁੱਛਿਆ। ਸਭ ਨੇ ਕਿਹਾ, ਅਸੀਂ ਤਾਂ ਭੁੱਲ ਕੇ ਵੀ ਨਾ ਜਾਈਏ। ਕਿਉਂ? ਭੀੜ ਇੰਨੀ ਹੁੰਦੀ ਹੈ ਕਿ ਲੋਕ ਕੱਪੜੇ ਲੁਹਾ ਕੇ ਆ ਜਾਂਦੇ ਹੈ। ਦੇਖੀ ਜਾਏਗੀ, ਸੰਤਾ ਸਿਉਂ ਨੇ ਸੋਚਿਆ, ਸਵੇਰੇ ਮੂੰਹ ਹਨੇਰੇ ਉੱਠ ਕੇ ਇਸ਼ਨਾਨ ਕਰੇਗਾ। ਵਾਧੂ ਅਸਬਾਬ ਤੋਂ ਸੰਕੋਚ ਕਰਕੇ ਰਾਤ ਰਹਿਣ ਲਈ ਕੰਬਲ ਲੈ ਲਿਆ। ਰਾਤ ਨੂੰ ਪ੍ਰਵਚਨ ਸੁਣਿਆ, ਪੰਡਾਲ 'ਚ ਹੀ ਸੌਂ ਗਿਆ। ਮੂੰਹ ਹਨੇਰੇ ਉੱਠ ਕੇ ਨਦੀ ਵੱਲ ਗਿਆ। ਭੀੜ ਵੇਖ ਕੇ ਹੈਰਾਨ ਰਹਿ ਗਿਆ। ਕੰਬਲ ਤਹਿ ਕਰਕੇ ਮੋਢੇ ਤੇ ਰੱਖ ਲਿਆ, ਸਰੋਵਰ ਵੱਲ ਜਾਣ ਲੱਗਾ। ਥੋੜ੍ਹੀ ਦੂਰ ਹੀ ਗਿਆ ਸੀ, ਲੱਗਾ ਕਿਸੇ ਨੇ ਮੋਢੇ ਤੋਂ ਕੰਬਲ ਖਿਸਕਾ ਲਿਆ ਹੈ। ਚੋਰ ਚਲਾਕ ਸੀ ਤੇ ਫਿਲਹਾਲ ਉਹਦੇ ਪਿੱਛੇ ਹੀ ਸੀ। ਤਦ ਤੱਕ ਚੋਰ ਨੇ ਕੰਬਲ ਆਪਣੇ ਮੋਢੇ ਤੋਂ ਵਲਾ ਕੇ ਲੱਕ ਦੁਆਲੇ ਗੰਢ ਮਾਰ ਲਈ ਸੀ। ਸੰਤਾ ਸਿਉਂ ਨੂੰ ਇੱਧਰ ਉੱਧਰ ਦੇਖਦੇ ਚੋਰ ਨੇ ਪੁੱਛਿਆ, ਕੀ ਹੋਇਆ? ਮੇਰਾ ਕੰਬਲ ਚੋਰੀ ਹੋ ਗਿਆ। ਕਿੱਥੇ ਰੱਖਿਆ ਸੀ? ਮੋਢੇ ਤੇ। ਆਹ ਦੇਖ, ਮੈਂ ਵੀ ਮੋਢੇ ਤੇ ਹੀ ਰੱਖਿਆ, ਪਰ ਭਾਊ ਲੱਕ ਨਾਲ ਗੰਢ ਮਾਰ ਕੇ ਪੱਕਾ ਇੰਤਜ਼ਾਮ ਕੀਤਾ ਹੋਇਆ ਹੈ। ਧੰਨਵਾਦ।